ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ ਸਾਡੀ ਲਗਾਤਾਰ ਜ਼ਿਲ੍ਹਾ ਮੋਗਾ ਦੇ ਵਿੱਚ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚੱਲ ਰਹੀ ਹੈ, ਅ, ਜਿਹਦੇ ਵਿੱਚ ਅਸੀਂ ਕੱਲ ਰੇਲਵੇ ਸਟੇਸ਼ਨ ਸਾਰੇ ਜ਼ਿਲ੍ਹੇ ਦੇ ਚੈੱਕ ਕੀਤੇ ਨੇ। ਅ, ਜਿੰਨੇ ਵੀ ਰੇਲਵੇ ਟਰੈਕ ਹੈ ਜਾਂ ਜਿਹੜੀਆਂ ਕੋਈ ਪੁਲੀਆਂ ਪੈਂਦੀਆਂ ਨੇ, ਸਾਰੇ ਵਿੱਚ ਅਸੀਂ ਪ੍ਰੋਪਰ ਚੈਕਿੰਗ ਕੀਤੀ ਹੈ। ਤੇ ਅੱਜ ਅਸੀਂ ਅ, ਜਿਹੜਾ ਸ਼ਹਿਰ ਮੋਗਾ ਦੇ ਵਿੱਚ ਜਿਹੜਾ ਮੇਨ ਬੱਸ ਅੱਡਾ ਹੈ, ਉੱਥੇ ਅਸੀਂ ਤਕਰੀਬਨ ਸੌ ਦੇ ਕਰੀਬ ਮੁਲਾਜ਼ਮ ਹੈ ਤੇ ਪਲੱਸ ਇੱਥੇ ਕਿਉਂਕਿ ਬਹੁਤ ਜ਼ਿਆਦਾ ਇੱਕ ਪਬਲਿਕ ਦਾ ਫੁੱਟਫਾਲ ਹੈ, ਪਬਲਿਕ ਦੀ ਪ੍ਰੈਜ਼ੈਂਸ ਹੁੰਦੀ ਹੈ, ਦਿਨਚਰਿਆ ਲਈ ਇਹ ਵਰਤੀ ਜਾਂਦੀ ਹੈ ਜਗ੍ਹਾ। ਤੇ ਅਸੀਂ ਇੱਥੇ ਅ, ਇੱਕ ਤਾਂ ਪੁਲਿਸ ਦੀ ਪ੍ਰੈਜ਼ੈਂਸ ਹੈ ਪ੍ਰੋਪਰ, ਅਸੀਂ ਐਂਟੀ ਸੈਪਟਿਕ ਟੀਮਾਂ ਨਾਲ ਚੈਕਿੰਗ ਕਰਵਾਈ ਹੈ। ਕੋਈ ਇਹੋ ਜਿਹਾ ਕੋਈ ਪਦਾਰਥ ਜੇ ਸਾਨੂੰ ਕੋਈ ਸ਼ੱਕੀ ਮਿਲਦਾ ਹੈ ਤੇ ਅਸੀਂ ਤਾਂ ਕਿ ਇਮੀਡੀਏਟਲੀ ਉਸ ਬੰਦੇ ਦੀ ਚੈਕਿੰਗ ਕਰ ਸਕੀਏ, ਉਹਦੇ ਜਿਹੜੇ ਕ੍ਰੈਡੈਂਸ਼ੀਅਲਸ ਹੈ, ਜਿਹੜੀ ਉਹਦੀ ਪਿਛੋਕੜ ਆ, ਉਹ ਵੈਰੀਫਾਈ ਕਰ ਸਕੀਏ। ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾ ਰਹੇ ਹਾਂ। ਸਾਡੇ ਨਾਲ ਏਆਰਪੀ ਟੀਮਾਂ ਵੀ ਨੇ ਤੇ ਅਸੀਂ ਇੱਕ ਲੋਕਾਂ ਨੂੰ ਮੈਸੇਜ ਵੀ ਦੇ ਰਹੇ ਹਾਂ ਕਿ ਅ, ਲੋਕ ਆਪਣੇ ਆਪ ਨੂੰ ਸੁਰੱਖਿਅਤ ਸਮਝਣ ਤੇ ਇੱਕ ਜਿਹੜੀ ਨੈਤਿਕ ਜ਼ਿੰਮੇਵਾਰੀ ਹੈ ਹਰ ਇੱਕ ਨਾਗਰਿਕ ਦੀ ਕਿ ਵੀ ਜੇ ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਜੇ ਕਿਸੇ ਦੇ ਧਿਆਨ ਦੇ ਵਿੱਚ ਆਉਂਦਾ ਹੈ ਤੇ ਉਹਦੀ ਸੂਚਨਾ ਸਾਨੂੰ ਪੁਲਿਸ ਨੂੰ ਪਹਿਲ ਦੇ ਆਧਾਰ ਤੇ ਜਿਹੜੇ ਸਾ- ਸਾਡੇ ਡੈਜ਼ਿਗਨੇਟਿਡ ਕੰਟਰੋਲ ਰੂਮ ਨੰਬਰ ਹੈਗੇ ਨੇ, ਉਹਨਾਂ ਤੇ ਸਾਨੂੰ ਤੁਰੰਤ ਸੂਚਨਾ ਵੀ ਦਿੱਤੀ ਜਾਵੇ। ਸਾਡੀਆਂ ਪੀਸੀਆਰ ਦੀਆਂ ਟੀਮਾਂ ਸ਼ਹਿਰ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਸਾਡੇ ਐਮਰਜੈਂਸੀ ਰਿਸਪੌਂਸ ਵਹੀਕਲ ਚੱਲਦੇ ਨੇ। ਅਸੀਂ ਉਹਨਾਂ ਦੇ ਥਾਈਂ ਵੀ ਆਪਾਂ ਸਾਰੀ ਜਿਹੜੀ ਵੀ ਇਹੋ ਜਿਹੀ ਕੋਈ ਗਤੀਵਿਧੀ ਹੁੰਦੀ ਹੈ, ਉਹਨੂੰ ਚੌਵੀ ਘੰਟੇ ਇਨ ਬਿਨ ਰਿਸਪੌਂਸ ਟਾਈਮ ਦੇ ਵਿੱਚ ਅਸੀਂ ਉਹਨੂੰ ਉਹਨੂੰ ਅਹ, ਕਰਦੇ ਹਾਂ, ਕਵਰ ਕਰਦੇ ਹਾਂ।
ਅਪੀਲ ਕੀ ਹੈ ਸਰ ਲੋਕਾਂ ਨੂੰ? ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਇਹੀ ਅਪੀਲ ਹੈ ਜੀ ਕਿ ਅ, ਲੋਕ ਜਿਹੜੇ ਨੇ, ਜਿੱਦਾਂ ਅਸੀਂ ਥਾਂ ਥਾਂ ਤੇ ਸੀਸੀਟੀਵੀ ਕੈਮਰੇ ਲਗਾਉਂਦੇ ਆ, ਸੰਵੇਦਨਸ਼ੀਲ ਜਿਹੜੀਆਂ ਸ- ਜਗ੍ਹਾਵਾਂ ਨੇ ਜਿੱਥੇ ਸਾਨੂੰ ਲੱਗਦਾ ਕਿ ਇੱਥੇ ਅ, ਗਲਤ ਅਨਸਰਾਂ ਦੀ ਗਤੀਵਿਧੀ ਹੋ ਸਕਦੀ ਹੈ, ਜਿਵੇਂ ਕੋਈ ਚੁਰਾਹੇ ਹੋ ਗਏ, ਜਿਵੇਂ ਬ- ਬੱਸ ਅੱਡਾ ਹੀ ਲਾ ਲਓ ਜਿੱਥੇ ਲੋਕਾਂ ਦੀ ਹੈ, ਰੇਲਵੇ ਸਟੇਸ਼ਨ ਹੋ ਗਏ, ਜਿਵੇਂ ਅਸੀਂ ਉੱਥੇ ਸੀਸੀਟੀਵੀ ਕੈਮਰੇ ਲਗਾਉਂਦੇ ਆ, ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਵੀ ਇੱਕ ਤਰ੍ਹਾਂ ਨਾਲ ਸਾਡੀ ਸੂਚਨਾ ਦਾ ਹੀ ਆਧਾਰ ਹੋ। ਲੋਕ ਦੇਖਦੇ ਨੇ ਅੱਖਾਂ ਰਾਹੀਂ, ਲੋਕਾਂ ਨੂੰ ਪਤਾ ਲੱਗਦਾ, ਮਹਿਸੂਸ ਕਰਦੇ ਨੇ। ਅਸੀਂ ਚਾਹੁੰਦੇ ਹਾਂ ਕਿ ਲੋਕ ਵੀ ਸਾਡਾ ਇੱਕ ਅੰਗ ਬਣਨ ਤੇ ਜਿਹੜੀ ਵੀ ਕੋਈ ਇਹੋ ਜਿਹੀ ਸੂਚਨਾ ਸਾਨੂੰ ਤੁਰੰਤ ਦੇਣ। ਇਹਦੇ ਨਾਲ ਹੀ ਅਸੀਂ ਅਪੀਲ ਕਰਦੇ ਹਾਂ ਕਿ ਜਿੱਥੇ ਵੀ ਜਿਹਦਾ ਵੀ ਕੋਈ ਰੈਜ਼ੀਡੈਂਸ ਹੈ, ਰਿਹਾਇਸ਼ ਹੈ, ਜੇ ਕਿਸੇ ਨੂੰ ਉੱਥੇ ਆਲੇ ਦੁਆਲੇ ਵੀ ਕੁਝ ਇਹੋ ਜਿਹੀ ਚੀਜ਼ ਵਸਤੂ ਪਈ ਦਿਖਦੀ ਹੈ, ਵਹੀਕਲ ਕੋਈ ਅਣਜਾਣ ਵਹੀਕਲ ਖੜਿਆ ਦਿਖਦਾ ਹੈ, ਉਹ ਸੰਬੰਧਿਤ ਪੁਲਿਸ ਸਟੇਸ਼ਨ 'ਚ ਇਮੀਡੀਏਟਲੀ ਕੰਪਲੇਂਟ ਦੱਸੋ। ਚਾਹੇ ਰਿਟਨ ਨਹੀਂ ਦੇਣੀ, ਸਾਨੂੰ ਵੀ ਇਨਫੋਰਮੇਸ਼ਨ ਵੀ ਜੇ ਦੇ ਦੇਣਗੇ, ਅਸੀਂ ਉਹਦੇ ਤੇ ਵੀ ਤੁਰੰਤ ਕਾਰਵਾਈ ਕਰਾਂਗੇ। ਇਹਦੇ ਨਾਲ ਹੀ ਜਿਹੜੇ ਵੀ ਕਿਰਾਏਦਾਰ ਨੇ, ਉਹਨਾਂ ਦੇ ਉੱਤੇ ਵੀ ਅਸੀਂ ਪੁਲਿਸ ਦੀ ਪ੍ਰੋਪਰ ਨਿਗਾਹ ਹੈਗੀ ਹੈ। ਜਿਹੜਾ ਕੋਈ ਅ, ਬੰਦਾ ਨਾਨ ਵੈਰੀਫਾਈਡ ਹੈ, ਉਹ ਕੋਈ ਕਿਰਾਏ ਤੇ ਅ, ਮਕਾਨ ਮਾਲਕ ਇੱਕ ਕਿਰਾਏ ਦੀ ਲਾਲਚ ਲਈ ਰੱਖ ਲੈਂਦਾ ਹੈ, ਪਰ ਵੈਰੀਫਾਈ ਨਹੀਂ ਕਰਦਾ। ਉਹ ਵੀ ਅਸੀਂ ਅਪੀਲ ਕਰਦੇ ਹਾਂ ਪੁਲਿਸ ਕਿ ਸਾਡੇ ਤੋਂ ਵੈਰੀਫਾਈ ਜ਼ਰੂਰ ਕਰਵਾਓ। ਸਾਨੂੰ ਪਤਾ ਹੈਗਾ, ਸਾਡਾ ਜਿਹੜਾ ਆਨਲਾਈਨ ਸਾਡੇ ਕ੍ਰਿਮੀਨਲ ਟਰੈਕਿੰਗ ਸਿਸਟਮ ਚੱਲਦਾ ਹੈ, ਅਸੀਂ ਉਹਦੇ ਰਾਹੀਂ ਚੈੱਕ ਕਰਦੇ ਹਾਂ। ਹਿੰਦੁਸਤਾਨ 'ਚ ਜੇ ਕਿਤੇ ਵੀ ਉਸ ਬੰਦੇ ਨੇ ਕੋਈ ਇਹੋ ਜਿਹੀ ਗਤੀਵਿਧੀ ਕੀਤੀ ਹੈ, ਉਹਦਾ ਰਿਕਾਰਡ ਸਾਡੇ ਕੋਲ ਹੈਗਾ ਹੈ। ਉਸ ਤੋਂ ਬਾਅਦ ਹੀ ਕਿਰਾਏ ਤੇ ਕਿਸੇ ਨੂੰ ਆਪਣਾ ਜਿਹੜਾ ਇੱਕ ਕੀਮਤੀ ਘਰ ਹੈ ਉਹ ਦੇਣ।